Put <laughs> the ਮੇਰਾ ਪੁੱਤ ਵਾਪਸ ਦੇ ਦੋ ਇਹ ਮੈਂ ਕਿੰਨੀ ਤਾਟੇ ਜੀ ਕਿੰਨੀ ਮੇਰਾ ਪੁੱਤ ਵਾਪਸ ਦੇ ਦੋ ਜਿੱਦਾਂ ਵੀ ਹੈਗਾ ਉਦਾਂ ਦਾ ਦੇ ਦੋ ਨਾਲ ਹੋ ਗਿਆ ਡੇਟ ਨਾਲ ਹੋ ਗਿਆ ਵਾ ਕੱਲ 10 ਵਜੇ ਗੱਲ ਹੋਈ ਮੇਰੀ ਇਧਰ ਦੇ ਟਾਈਮ ਦੇ ਨਾਲ ਕੰਗੀਆਂ ਭੁੱਲੀਆਂ ਗੱਲਾਂ ਕਰਕੇ ਕੰਡਿਆ ਹੀ ਮਿਲਣਾ ਰੋਟੀ ਰੋਟੀ ਖਾਣ ਡਿਆ ਹੀ ਆ ਬਾਅਦ ਵਿੱਚ ਮੈਂ ਫੋਨ ਨਹੀਂ ਕੀਤਾ ਮੈਂ ਸਾਰਾ ਦਿਨ ਉਹਨੂੰ ਫੋਨ ਕਰਦੀ ਰਹਿੰਨੀ ਹੁੰਨੀ ਆ ਉਹ ਜੀ ਵੀ ਨਹੀਂ ਨਿੱਕੀ ਕਰਨ ਨੇ ਆਵਾ ਅਸੀਂ ਮੈਂ ਕੱਲ ਕੀਤਾ ਨਾ ਮੈਨੂੰ ਰਾਤੀ 7:30 ਵਜੇ ਮੁੰਡੇ ਦਾ ਜਾਰਦਾ ਫੋਨ ਆਇਆ ਬੰਦਾ ਨੰਬਰ 'ਤੇ ਜੋ ਮੁੰਡੇ ਨੇ ਕੇ ਉਹਦੇ ਭਰਾ ਨੂੰ ਵੀ ਆਪਣੇ ਡੈਡੀ ਦਾ ਨੰਬਰ ਪੇਜ ਆਏ ਜੀ ਦੋਨੋਂ ਮੈਸੇਜ ਕੀਤਾ ਕੀ ਗੱਲ ਇਹ ਕਹਿੰਦਾ ਠੀਕ ਨਹੀਂ ਆ ਅਏ ਅੱਜ ਅਸਥਾ ਲੱਗੇ ਆ ਅਈ ਸਾਰੀ ਰਾਤ ਦੀ ਖਾਗਰ ਮੇਰੇ ਹੁਣ ਵੀ ਆਜੇ ਮੋਢੀ ਕਵਾਏ ਦੋ ਬੇਟੇ ਇੱਕ ਬੇਟੀ ਆ 20 ਸਾਲ ਦਾ ਹੀ ਗਾ ਜਿਸ ਮੇਰਾ ਮੁੱਤ ਜਵਾਨੀ ਉੰਡਾਈ ਤੁਹਾਨੂੰ ਕਿੰਨੀ ਮੇਰਾ ਮੁੱਤ ਦੇ ਦੋ ਜਿੱਦਾਂ ਮੈਂ ਕਹਾ ਮੇਰਾ ਪੁੱਤ ਮੇਰੇ ਨਾਲ ਜੇ ਫਾਦੋ ਮੇਰਾ ਪੁੱਤ ਮੇਰੇ ਨਾਲ ਜੇ ਫਾਦੋ ਔਰ ਰੱਬ ਨੇ ਤਾਂ ਜਿੰਦਾ ਰੱਖੀ ਔਰ ਕੀਤਾ ਔਰ ਜਿੱਦਾਂ ਮੈਂ ਕਹਾ ਮੇਰੀ ਚੋਲੀ ਤੇ ਫਾਦੋ ਜਨਾਮ ਅਜੀਤ ਸਿੰਘ ਜੀ ਹਾਂ ਜੀ ਅਸੀਂ ਸਰਕਾਰ ਤੋਂ ਹੋਰ ਜ਼ੋਰ ਮੰਗ ਕਰਦੇ ਆ ਕਿ ਉਸ ਦੀ ਮਰਤਕ ਦੇ ਆ ਸਾਰਾ ਕੁਝ ਮਰਦੋ ਦੇਖਦੇ ਆ ਇਹਨਾਂ ਦੇ ਹਾਲਾਤ ਦੇਖਦੇ ਆ ਇੱਥੇ ਇਹਨਾਂ ਦੀ ਨਿਵਾਸ ਸਥਾਨ ਪਿੰਡ ਧਾਰੀਵਾਲ ਪੁੱਜਦੇ ਵਿਖੇ ਜ਼ਿਲ੍ਹਾ ਗੁਰਦਾਸਪੁਰ ਵਿਖੇ ਪਹੁੰਚਾਉਣ ਦੀ ਬੋਰਜੋਲ ਅਪੀਲ ਕੀਤੀ ਜਾਂਦੀ ਹੈ ਜਿਸ ਨੂੰ ਤਕਰੀਬਨ 1.5 ਸਾਲ ਹੋ ਗਏ ਜੀ ਤਕਰੀਬਨ 70-75 ਲੱਖ ਦੇ ਕਰੀਬ ਕਰਜ਼ਾ ਚੁੱਕ ਕੇ ਮਿਲ ਗਿਆ ਹੈ ਹੁਣ ਹਾਲਤ ਬਹੁਤ ਹੀ ਤਰਸਯੋਗ ਤੋਂ ਹੀ ਦੇਖ ਹੀ ਰਹੇ ਜੀ ਪਰਿਵਾਰ ਦਾ ਗੁਜ਼ਾਰਾ ਕਰਨਾ ਮੁਸ਼ਕਲ ਹੈ ਅਜੇ ਤੱਕ ਕੁਝ ਕਨਫਰਮ ਨਹੀਂ ਹੋਇਆ ਹਲੋ ਜੀ ਇਹ ਹਟ ਅਟੈਕ ਦੱਸਿਆ ਜਾ ਰਿਹਾ ਵੀ ਉਹਨੂੰ ਹਟ ਅਟੈਕ ਹੋਇਆ ਹੈ ਅਜੇ ਕੁਝ ਕਨਫਰਮ ਨਹੀਂ ਕਿ ਕਦੋਂ ਡੈਥ ਹੋਈ ਉਹਦੀ ਪਰ ਕਈ ਮੰਗ ਕਰਦੇ ਆ ਵੀ ਉਹਦੀ ਡੈੱਡ ਬੋਡੀ ਨੂੰ ਇੰਡੀਆ ਲੈ ਕੇ ਆਇਆ ਜਾਵੇ ਹਾਂਜੀ ਤੇ ਜੋ ਵੀ ਬੰਦ ਕਰਵੇ ਕੀਤੀ ਜਾਵੇ ਬਹੁਤ ਮੜਾ ਹੈ ਉਹਦੇ ਛੋਟੇ ਬ੍ਰਦਰ ਦਾ ਬਹੁਤ ਰੋ ਰੋ ਕੇ ਮੜਾ ਹਾਲ ਹੈ ਮਾਤਾ ਜੀ ਦਾ ਬਹੁਤ ਮੜਾ ਹਾਲ ਹੈ ਨੈਨਰੇ ਵੀਰਾਂ ਨੂੰ ਬੇਨਤੀ ਹੈ ਕਿ ਜਿੰਨੀ ਵੀ ਦਲਾਜ ਦੀ ਡੈੱਡ ਬੋਡੀ ਲਈ ਅੰਸ਼ਬਦ ਕੀਤੀ ਜਾ ਸਕਦੀ ਸਾਰੇ ਕਰਤੋਂ ਕੋਈ ਪਰਿਵਾਰ ਦਾ ਬਹੁਤ ਮੜਾ ਹਾਲ ਹੈ ਸਰਕਾਰ ਨੂੰ ਸਾਡੇ ਹੱਥ ਜੋੜ ਕੇ ਮੰਗਿਆ ਵੀ ਉਹਦੀ ਡੈੱਡ ਬੋਡੀ ਇੰਡੀਆ ਲੈ ਜਾਂਦੀ ਜਾਵੇ